ਦੀਵਾਲੀ ਮਨਾ ਰਹੀ ਹੈ ਦੂਜੀ ਵਾਰ, ਤੇ ਉਹਦੇ ਬਾਰੇ ਜਾਣਕਾਰੀ ਦੇ ਦਿਓ।
इसके बारे में जानकारी ये है जी कि सबसे बड़ी ਗੱਲ तो ये है ਕਿ ਵੀ ਇਹ ਕਲਯੁਗ ਦੇ ਵਿੱਚ ਸਤਯੁਗ का ਜਨਮ ਹੋਇਆ ਹੈ। ਤੇ ਬੜੇ ਖੁਸ਼ੀ ਕੀ ਗੱਲ ਹੈ ਕਿ ਵੀ ਅਯੋਧਿਆ ਦੇ ਵਿੱਚ ਬਾਈ ਜਨਵਰੀ ਨੇ ਰਾਮ ਭਗਵਾਨ ਕੀ ਪ੍ਰਾਣ ਪ੍ਰਤਿਸ਼ਠਾ ਹੋ ਕੇ ਉਹਨਾਂ का मंदिर का उद्घाटन ਹੋਣ ਲੱਗ ਰਿਹਾ। ਤੇ ਇਸ ਕਰਕੇ ਪ੍ਰਤੇਕ ਘਰ ਦੇ ਵਿੱਚ, ਪ੍ਰਤੇਕ ਪ੍ਰਾਣੀ ਕੇ ਅੰਦਰ उत्सव होना चाहिए और इसको बाईस जनवरी को उसी प्रकार मनाना चाहिए ਜਿਵੇਂ ਆਪਾਂ ਹਰ ਸਾਲ ਦੀਵਾਲੀ ਮਨਾਉਂਦੇ ਆ। तो जिस तरह भगवान जी चौदह वर्ष के बाद वनवास में से आए थे, तो धूमधाम ਨਾਲ दीपावली लगा के दिवाली मनाई थी, उसी प्रकार ये तो भगवान का मंदिर सुशोभित होने लग रहा है। तो प्रत्येक व्यक्ति ने अपने घरे दीपमाला जलानी चाहिए और ज़्यादा से ज़्यादा ਆਪਣੇ ਨੇੜੇ ਤੇੜੇ ਕੇ ਮੰਦਿਰ ਦੇ ਵਿੱਚ ਪਹੁੰਚ ਕੇ ਫੰਕਸ਼ਨ ਦੇ ਵਿੱਚ ਭਾਗ ਲੈਣਾ ਚਾਹੀਏ, ਉਤਸਵ ਮਨਾਉਣਾ ਚਾਹੀਏ, ਮਨ ਦੇ ਵਿੱਚ ਖੁਸ਼ੀ ਮਨਾਉਣੀ ਚਾਹੀਏ। तो शंकर भगवान की जय।
ਵਰਸ਼ ਦੇ ਵਿੱਚ ਦੂਸਰੀ ਵਾਰ ਦੀਵਾਲੀ ਮਨਾਈ ਜਾ ਰਹੀ ਹੈ, ਉਹਨਾਂ ਬਾਰੇ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਹੋ ਜੀ?
ਜਿਹੜੀ ਮਰਿਆਦਾ ਪੁਰਸ਼ੋਤਮ ਸ੍ਰੀ ਰਾਮ ਭਗਵਾਨ ਜੀ ਦੇ ਪ੍ਰਾਣ ਪ੍ਰਤਿਸ਼ਠਾ ਤੇ ਜਿਹੜੇ ਬਾਈ ਤਰੀਕ ਨੂੰ ਬਹੁਤ ਵੱਡਾ, ਆਪਣੇ ਵਾਸਤੇ ਬਹੁਤ ਵੱਡਾ, ਜਿੰਨਾ ਕਹਦੇ ਸੁਹਾਗਾਂ ਦਾ ਦਿਨ ਹੈ, ਜਿਹੜਾ ਵੀ ਆਪਾਂ ਨੂੰ ਪ੍ਰਾਪਤ ਹੋਇਆ ਬਾਈ ਤਰੀਕ ਨੂੰ, ਜਿਹੜਾ ਕਿ ਅਯੋਧਿਆ ਦੇ ਵਿੱਚ ਸ੍ਰੀ ਰਾਮ ਭਗਵਾਨ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਉਹਦੇ ਸੰਬੰਧ 'ਚ ਆਪਾਂ ਉੱਥੇ ਨਾ ਜਾ ਕੇ ਇੱਥੇ ਮੰਦਰਾਂ ਦੇ ਵਿੱਚ, ਮੰਦਰ ਦੇ ਵਿੱਚ ਵੀ ਪ੍ਰੋਗਰਾਮ ਕਰੀਏ, ਘਰੇ ਵੀ ਦੀਪਮਾਲਾ ਕਰੀਏ, ਦੀਵੇ ਲਾਈਏ। ਇੱਕ ਮੰਦਰ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਹੈ ਰਾਮ ਭਗਵਾਨ ਦੇ ਉੱਤੇ, ਤੇ ਇੱਥੇ ਵੀ ਆਪਾਂ ਪਹੁੰਚ ਕੇ ਪਰਮਾਤਮਾ ਦਾ ਆਸ਼ੀਰਵਾਦ ਲਈਏ ਸ੍ਰੀ ਰਾਮ ਭਗਵਾਨ ਜੀ ਦਾ। ਤੇ ਸ਼ੁਭ ਦਿਹਾੜੇ ਦੇ ਵਿੱਚ ਆਪਾਂ ਰਾਮ ਰਾਮ ਜਪ ਕੇ ਤੇ ਸਤ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਤੇ ਸਾਰਿਆਂ ਨੂੰ ਮੈਂ ਇਹੀ ਅਪੀਲ ਕਰਦਾ ਹਾਂ ਵੀ ਵੱਧ ਤੋਂ ਵੱਧ ਆਪਾਂ ਜਿਹੜਾ ਮੰਦਰ 'ਚ ਵੀ ਪ੍ਰੋਗਰਾਮ ਦੇਖੀਏ ਤੇ ਘਰਾਂ ਦੇ ਵਿੱਚ ਵੀ, ਜਿਵੇਂ ਪਹਿਲੇ ਆਪਾਂ ਦੀਵਾਲੀ ਮਨਾਉਂਦੇ ਆ, ਉਸ ਤਰ੍ਹਾਂ ਹੀ ਦੀਵਾਲੀ ਮਨਾਈ ਜਾਵੇ, ਤਾਂ ਕਿ ਜਿਵੇਂ ਚੌਦਾਂ ਸਾਲ ਪਹਿਲੇ ਰਾਮ ਭਗਵਾਨ ਜੀ ਬਨਵਾਸ ਤੋਂ ਬਾਅਦ ਆਏ ਸੀ, ਦੀਵਾਲੀ ਮਨਾਉਂਦੇ ਆ, ਉਸੇ ਤਰ੍ਹਾਂ ਹੀ ਹੁਣ ਦੀਵਾਲੀ ਮਨਾਈ ਜਾਵੇ। ਇੰਨਾ ਹੀ ਕਹਿੰਦਾ, ਜੈ ਸ਼੍ਰੀ ਰਾਮ।